ਕਿ ਦੋ ਚੱਚਿਆਂ ਦੀ ਬੜੀ ਵਿਆਖਿਆ ਕੀਤੀ ਸੀ, ਇੱਕ ਚੱਚਾ ਚੰਨੀ ਤੇ ਇੱਕ ਚੱਚਾ ਚਿੱਟਾ। ਇਹ ਕਹਿੰਦੇ ਸੀ ਜਾਂ ਚੱਚਾ ਚੰਨੀ ਰਹੇਗਾ ਜਾਂ ਚੱਚਾ ਚਿੱਟਾ ਰਹੇਗਾ। ਦੁੱਖ ਦੀ ਖਬਰ ਅੱਜ ਤੱਕ ਇਹ ਆਈ ਹੈ ਕਿ ਇੱਥੇ ਚੱਚਾ ਚਿੱਟਾ ਤੇ ਦਰ ਦਰ ਫਿਰ ਰਿਹਾ ਤੇ ਚੱਚਾ ਚੰਨੀ ਦਿਸ ਹੀ ਨਹੀਂ ਰਿਹਾ ਕਿੱਥੇ ਤੇ ਕਿੱਥੇ ਚਲਾ ਗਿਆ। ਸੋ ਜੇ ਕਿਸੇ ਨੂੰ ਪਤਾ ਹੋਵੇ, ਸਾਨੂੰ ਦੱਸੋ।
ਆਹ ਚਿਹਰੇ ਨੂੰ ਕੋਈ ਜਾਣਦਾ ਹੋਵੇ ਤਾਂ ਇਹਦੇ ਬਾਰੇ ਦੱਸਿਆ ਜਾਵੇ। ਅੱਜ ਤੋਂ ਕੁਝ ਟਾਈਮ ਪਹਿਲਾਂ ਚਮਕੌਰ ਸਾਹਿਬ ਤੋਂ ਇਹ ਹਾਰ ਕੇ ਚੰਨੀ ਸਾਹਿਬ ਜੀ ਜਲੰਧਰ ਤੋਂ ਜਿੱਤੇ ਸੀ ਤੇ ਉਸ ਟਾਈਮ ਇਹ ਕਹਿੰਦੇ ਸੀ ਕਿ ਸ਼ਾਹਕੋਟ ਦਾ ਵਿਕਾਸ ਹੋਵੇਗਾ। ਹੁਣ ਇਹੋ ਜਿਹਾ ਵਿਕਾਸ ਕੀਤਾ ਇਹਨੇ ਕਿ ਜੋ ਮੇਰੇ ਹਿਸਾਬ ਨਾਲ ਕਹਿੰਦਾ ਸੀ ਚਿੱਟਾ ਨਹੀਂ ਮਿਲੂਗਾ, ਤਾਂ ਘਰ ਘਰ ਮਿਲਦਾ ਵਾ। ਤਾਂ ਹਰ ਇੱਕ ਇਨਸਾਨ ਦੀ, ਹਰ ਇੱਕ ਮਾਂ ਪਿਓ ਨੂੰ ਦੁੱਖ ਦਰਦ ਦੇ ਵਿੱਚ ਪਾਇਆ ਹੋਇਆ। ਤੇ ਜੇ ਕਿਤੇ ਇਹ ਮਿਲੇ ਤੇ ਇਹਦਾ ਬਾਈ ਐਡਰੈਸ ਸਾਨੂੰ ਜ਼ਰੂਰ ਦੱਸਿਆ ਜਾਵੇ, ਜਿੱਥੇ ਜਾ ਕੇ ਅਸੀਂ ਇਹਦੇ ਕੋਲ ਆਪਦੇ ਦੁੱਖਾਂ ਦਾ ਹੱਲ ਕਰ ਸਕੀਏ।
ਚਰਨਜੀਤ ਸਿੰਘ ਚੰਨੀ, ਇਹਨਾਂ ਨੂੰ ਕਿਸੇ ਨੇ ਦੇਖਿਆ ਵਾ? ਜੇ ਦੇਖਿਆ ਤਾਂ ਭਾਈ ਦੱਸੋ, ਨਹੀਂ ਤਾਂ ਲੱਭ ਲਈਏ ਇਹਨਾਂ ਨੂੰ। ਸਾਡੇ ਹਲਕੇ ਦਾ ਹਾਲਤ ਬਹੁਤ ਜ਼ਿਆਦਾ ਖਸਤਾ ਵਾ। ਚਰਨਜੀਤ ਚੰਨੀ ਨੂੰ ਜੋ ਕਿ 2-2.5 ਲੱਖ ਦੀ ਲੀਡ ਨਾਲ ਜਲੰਧਰ ਤੋਂ ਜਿੱਤ ਕੇ ਗਏ ਸੀ, ਇਹ ਮੁੜ ਕੇ ਨਜ਼ਰ ਨਹੀਂ ਕਿਤੇ ਆਏ।